ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਅੱਜ ਫਿਰ ਮੋਹਰਾ ਦੇ ਨਗੀਨੇ ਲਿਆਇਆ?
ਮੈਂ ਨਾ ਇੱਥੇ ਰੱਬ ਨੇ ਦਿੱਤੇ ਆ, ਉਹਦੀ ਧਾਰ ਵੀ ਚੰਗੇ ਤੋਂ ਚੰਗੇ ਆ, ਪਰ ਐਰਕਾਂ ਵੀ ਗਾਂਹ ਗੱਲਾਂ ਵਾ ਭਾ ਦੇ ਮਤਲਬ ਹਿਸਾਬ ਦੇ ਨਾਲ ਬਹੁਤ ਚੰਗੇ ਆ ਐਰਕਾਂ ਦੇ।
ਐਤਕੀ ਸੌਣ ਭਾਦੋਂ।
ਸੌਣ ਭਾਦੋਂ, ਪੂਰਾ ਸੌਣ ਭਾਦੋਂ ਦੇ ਇਹ ਬਿੰਦੀਆਂ ਵਾਲਾ ਚੱਡਾ, ਤੇ 11 ਦੇ ਆਸ-ਪਾਸ ਦੁੱਧ ਆ, ਭਾਵੇਂ ਕੋਈ ਚਾਰ ਚਵਾਈਆਂ ਕਰੇ।
ਆ ਬਿਲਕੁਲ ਤਾਜੀ ਸੂਈ, ਕਿਆ ਬਾਤ ਆ, 10 ਤੋਂ ਪਲੱਸ ਖੁੱਲਾ ਹੀ,
ਹਾਂ,
10 ਖੁੱਲਾ ਖੁੱਲਾ
ਖੁੱਲੇ ਗੱਫੇ ਆ ਵੀ ਬਿਲਕੁਲ ਤਾਜੀ ਸੂਈ
ਬਾਹਰ ਬਾਹਰ ਤੇ ਠੰਡਾ ਕਰਕੇ ਬਾਹਰ ਬਾਹਰ, ਤਾਜੀ ਤਾਜੀ ਤਾਜੀ,
10 ਹਫ਼ਤੇ
ਹਫਤੇ ਦੀ।
ਹਫਤੇ ਦੇ ਅੰਦਰ ਬਾਹਰ, ਹਫਤੇ ਤੋਂ ਅੰਦਰ ਹੀ ਆ, ਬਾਹਰ ਨਹੀਂ ਗਈਆਂ।
ਕਿਆ ਬਾਤ ਆ, ਬੜਾ ਥਣ ਲੱਗੇ ਪੀੜ੍ਹੀ ਦੇ ਪਾਵਿਆਂ ਵਾਂਗੂ।
ਹਾਂਜੀ ਹਾਂ, ਉਹ ਤੈਨੂੰ ਦੱਸੀ ਗੱਲ
ਤੇ ਆ ਆ ਗਈ ਗੱਭਣ,
ਆ। ਇਹ ਆ ਗਈ ਸੋਮਾ,
ਇਹ ਸੋਮਾ ਇਹਦਾ ਨਾਂ।
ਇਹਨੇ ਥੋਪੇ ਥੂਪੀਆਂ ਮਾਰਿਆ ਨਹੀਂ ਹਲਦੀ ਕਿਤੇ ਹੈ,
ਵਾਕਿਆ ਹੀ,
ਵੀਰੋ ਬੋਲਦੀ
ਇਹਨੂੰ ਸਵਾਦ ਤੂੰ ਦੇ ਲਾ ਲੂ ਗਈ ਅੱਜ ਇਸ ਤਰ੍ਹਾਂ ਹੈ।
ਵਾਕਿਆ ਹੀ, ਕਿਆ ਬਾਤ ਆ।
ਵੇਖ ਕੁਲਦੀਪ ਸਿੰਘ ਥਣਾਂ ਦੇ ਵਿੱਚ ਵਿਰਲ ਵੰਡ ਕਿਸ ਤਰ੍ਹਾਂ ਵਾ ਹੈ।
ਮੈਂ ਨਾ ਯਾਰ ਸੋਮਾ ਸੋਮਾ ਹੀ ਆ, ਸੋਮਾ ਸੋਮਾ ਹੀ, ਇਹਦਾ ਨਾਂ ਹੀ ਸੋਮਾ ਰੱਖਤਾ ਆਪਾਂ।
ਹੈ ਉਹ ਸੋਮਾ ਸੋਮਾ ਇਹ ਮੈਂ ਆਖੀ ਇਹ ਕੱਟ ਗਈ ਸੋਮਾ ਆ, ਨਾ ਹੀ ਸੋਮਾ।
ਤੇ ਆ ਆ ਗਈ ਆਪਣੀ ਗੱਭਾ ਤਿਆਰ ਝੋਟੀ ਸੂਈ।
ਤਿਆਰ, ਮਤਲਬ ਸੂਈ ਆ ਝੋਟੀ, ਵੀਡੀਓ ਆਪਾਂ ਵਿਖਾ ਦਾਂਗੇ।
ਸੱਜਣੋ ਧੰਨਵਾਦ ਸ਼ਾਰਟ।